ਕਿੰਨੀਆਂ ਦੁਕਾਨਾਂ ਵਾ?
ਜਗ੍ਹਾ ਤੇ ਹੋਈ ਹੈ?
8:35 ਦੇ ਉੱਤੇ ਅਸੀਂ ਸ਼ਾਪ ਬੰਦ ਕਰਕੇ ਗਏ ਆ, ਸਾਰਾ ਬਾਜ਼ਾਰ ਬੰਦ ਹੋ ਗਿਆ ਤੇ ਕੋਈ ਇੱਕ ਅੱਧੀ ਦੁਕਾਨ ਖੁੱਲੀ ਸੀ। ਕਰੀਬ 9:45 ਮਿੰਟ ਤੇ ਅੱਗ ਲੱਗੀ ਹੈ। ਲੋਕਾਂ ਨੇ ਕਾਲ ਕੀਤੀ, 10-15 ਮਿੰਟ 'ਚ ਫਾਇਰ ਬ੍ਰਿਗੇਡ ਵਾਲੇ ਆ ਗਏ ਨੇ ਤੇ 8:45 ਤੇ ਮਤਲਬ ਅੱਗ ਲੱਗੀ ਹੈ, 9 ਵਜੇ ਤੱਕ ਫਾਇਰ ਬ੍ਰਿਗੇਡ ਆ ਗਈ ਹੈ। ਉਹਦੇ ਬਾਅਦ ਇਹ ਸ਼ੁਰੂ ਹੋਈ ਹੈ, ਸਭ ਤੋਂ ਪਹਿਲਾਂ ਜਿਹੜਾ ਰਾਧਾ ਸਵਾਮੀ ਪਰਸ ਵਾਲੇ ਪੂਰਨ ਟੇਲਰ ਦੀ ਪਹਿਲੀ ਦੁਕਾਨ ਸੀ ਜਿਹੜੀ ਉਹਨਾਂ ਦੇ ਬੇਟੇ ਦੀ ਦੁਕਾਨ ਆ, ਉਹਦੇ ਨਾਲ ਮਦਰਾਸ ਕਲਾਥ ਹਾਊਸ ਨੂੰ ਲੱਗੀ ਆ। ਉਹ ਤੋਂ ਉਰੇ ਜਿਹੜੇ ਆ ਦੋ ਕੌਸ਼ਲ ਬ੍ਰਦਰ, ਜਿਹੜੇ ਦੋ ਦੁਕਾਨਾਂ ਉਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਰੈਡੀਮੇਡ ਦੀ।
ਟੋਟਲ ਕਿੰਨੀਆਂ ਦੁਕਾਨਾਂ ਨੂੰ ਅੱਗ ਲੱਗੀ?
ਟੋਟਲ 6 ਦੁਕਾਨਾਂ ਲੱਗੀ। ਉਹਦੇ ਉੱਤੇ ਆਹ ਪਵਨ ਮਨਿਆਰੀ ਵਾਲੇ ਨੂੰ, ਸੂਰੀ ਜਵੈਲਰ ਲਾਸਟ ਸੀ, ਉਹਦਾ ਬਚਾਅ ਵਾ।
ਦੁਕਾਨਾਂ ਟੋਟਲ ਲਾਸ ਨਹੀਂ ਹੈ, ਬਚਾਅ ਵਾ?
ਦੇਖੋ, ਉਰਲੀ ਥੋੜਾ ਬਚਾਅ ਵਾ, ਬਾਕੀ 4-5 ਟੋਟਲ ਲਾਸ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਇਹ ਬਾਜ਼ਾਰ ਚੋਂ ਫੋਨ ਆਇਆ ਕਿ ਤੁਹਾਡੇ ਲਾਗੇ ਅੱਗ ਲੱਗ ਗਈ ਹੈ, ਛੇਤੀ ਆਓ। ਅਸੀਂ ਫਿਰ ਦੌੜੇ ਆਏ ਆ ਸਾਰੇ, ਆ ਕੇ ਮਾਈਨ ਹਸਪੀਟਲ ਤੋਂ ਵੀ ਪਾਣੀ ਲਾਇਆ ਨਾਲ।
ਕੀ ਕਾਰਨ ਕੀ ਪਈ ਅੱਗ ਦੇ?
ਇਹ ਨਹੀਂ ਪਤਾ ਲੱਗ ਸਕਿਆ ਜੀ।
ਹੋਣ ਦੇ ਨਾਲ ਇੱਕ ਦੁਕਾਨ ਦੇ ਵਿੱਚ ਅੱਗ ਲੱਗੀ ਆ, ਇੱਕ ਦੁਕਾਨ ਤੋਂ ਭਖਦੇ ਭਖਦੇ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਆ ਗਈ ਆ। ਅਸੀਂ ਤੇ ਇਹ ਕਹਾਂਗੇ ਵੀ ਅਸੀਂ ਬਿਜਲੀ ਬੋਰਡ ਨੂੰ, ਸਾਰਾ ਬਾਜ਼ਾਰ ਜਿਹੜਾ ਵਾ ਹਨੂਮਾਨ ਚੌਂਕ ਤੋਂ ਲੈ ਕੇ ਤੇ ਬਾਟਾ ਚੌਂਕ ਤੱਕ ਕਿੰਨੇ ਕੁ ਜੋੜ ਨੇ, ਕਿੰਨੀ ਕੁ ਵਾਰੀ ਅਸੀਂ ਤਾਰ ਜਿਹੜੀ ਆ ਉਹ ਮੰਗਵਾਈ ਆ। ਅਸੀਂ ਆਪਣੇ ਖਰਚਿਆਂ ਤੇ ਵੀ ਤਾਰ ਜਿਹੜੀ ਆ ਉਹ ਮੰਗਵਾਈ ਆ। ਇਹ ਨਾ ਤੇ ਬਾਜ਼ਾਰ ਚੋਂ ਤਾਰਾਂ ਬਦਲਦੇ ਆ, ਨਾ ਜੋੜ ਉਹ ਕੱਢਦੇ ਆ। ਇਹ ਕਦੀ ਕਹਿੰਦੇ ਸਾਡੇ ਕੋਲ ਤਾਰਾਂ ਹੈ ਨਹੀਂ, ਕਦੀ ਕੁਛ।
ਇਹ ਪੱਕਾ ਹੋ ਗਿਆ ਕਿ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ?
ਸ਼ਾਰਟ ਸਰਕਟ ਦੇ ਨਾਲ ਹੀ ਅੱਗ ਲੱਗੀ ਆ ਜੀ ਸਾਰੀ। ਇਹ ਜਿੰਨੀ ਅੱਗ ਲੱਗੀ ਆ, ਸ਼ਾਰਟ ਸਰਕਟ ਦੇ ਨਾਲ ਲੱਗੀ ਆ।
ਕਿੰਨੀਆਂ ਦੁਕਾਨਾਂ ਹੁਣ ਤੱਕ ਸੜ ਗਈਆਂ?
ਇਹ ਪੰਜ ਦੁਕਾਨਾਂ ਸੜ ਗਈਆਂ ਜੀ। ਪੰਜਾਂ ਦੁਕਾਨਾਂ ਦਾ ਰਿਹਾ ਕੱਖ ਨਹੀਂਗਾ ਜੀ, ਕੁਛ ਨਹੀਂ ਰਿਹਾ ਅੰਦਰ ਇਹਨਾਂ ਦੇ ਵਿਚਾਰਿਆਂ ਦੇ।
ਵਪਾਰੀ ਬੰਦਾ ਤਾਂ ਪਹਿਲਾਂ ਹੀ
ਵਪਾਰੀ ਵਰਗ ਤੇ ਪਹਿਲਾਂ ਉਜੜਿਆ ਪਿਆ, ਇੱਕ ਮੰਦੇ ਦੀ ਮਾਰ, ਉਤੋਂ ਉਜੜਿਆ ਪਿਆ, ਕਾਰੋਬਾਰ ਹੈ ਨਹੀਂ, ਉਤੋਂ ਦੁਕਾਨਾਂ ਨੂੰ ਜਿਹੜੀ ਅੱਗ ਲੱਗੀ ਆ, ਨਾ ਕਿਸੇ ਪ੍ਰਸ਼ਾਸਨ ਨੇ, ਨਾ ਕਿਸੇ ਨੇ, ਨਾ ਕੋਈ ਮਦਦ ਕਰਨੀ ਆ, ਨਾ ਕੋਈ ਲੈਣਾ ਤੇ ਨਾ ਕੋਈ ਦੇਣਾ ਜੀ।
ਟੀਮਾਂ ਟਾਈਮ ਨਾਲ ਪਹੁੰਚ ਗਈਆਂ ਸੀ ਇੱਥੇ?
ਇਹ ਟੀਮਾਂ ਜਿਹੜੀਆਂ ਪਹੁੰਚੀਆਂ ਨੇ ਪਾਣੀ ਵਾਲੀ।
ਪਾਣੀ ਵਾਲੀ ਗੱਡੀ ਜਿਹੜੀ ਪਹਿਲੀ ਗੱਡੀ ਆਈ ਆ, ਉਹਦਾ ਤੇ ਪਾਣੀ ਨਹੀਂ ਚੱਲਿਆ ਜੀ, ਉਹਦਾ ਪਾਣੀ ਨਹੀਂ ਚੱਲਿਆ।
20 ਮਿੰਟ ਪਹਿਲੇ ਜਦੋਂ ਅੱਗ ਲੱਗੀ, ਮੈਂ ਉਸੇ ਵੇਲੇ ਫੋਨ ਕੀਤਾ ਉਹਨਾਂ ਨੂੰ, ਉਹ ਤਾਂ ਵੀ ਨਹੀਂ ਕੋਈ ਪਹੁੰਚਿਆ। ਫਿਰ ਮੈਂ
10-15 ਮਿੰਟ ਗੱਡੀ ਖੜੀ ਰਹੀ ਆ, ਪਾਣੀ ਨਹੀਂ ਆਇਆ।
ਕਿ ਅਸੀਂ ਮੈਂ ਐਕਟਿਵਾ ਲੈ ਕੇ ਉੱਥੇ ਗਿਆ, ਉੱਥੇ ਜਿੱਦਾਂ ਹੀ ਪਹੁੰਚਿਆ, ਉਹ ਕਹਿੰਦੇ ਹੁਣੇ ਗੱਡੀ ਗਈ ਆ, ਇੱਥੇ ਗੱਡੀ ਫੇਰ ਨਹੀਂ ਪਹੁੰਚੀ। ਜੇ ਗੱਡੀ ਪਹੁੰਚੀ ਪਹੁੰਚੀ ਆ, ਉਹਨਾਂ ਦੇ ਕੋਈ ਕਦੀ ਪੈਪ ਲੀਕ, ਕਦੀ ਕੋ ਇਹਦੇ ਚੱਕਰ ਦੇ ਵਿੱਚ ਵੀ। ਬਾਕੀ ਅਸੀਂ ਫਿਰ ਆਪ ਹੀ ਮਦਦ ਕੀਤੀ ਸਾਰੇ ਪਬਲਿਕ ਨੇ ਕਿ ਨੇ ਰੇਤਾ ਸੁੱਟੀ ਆ, ਡਾਕਟਰ ਸਾਹਿਬ ਦੇ ਕੋਲ ਪਾਣੀ ਲਿਆਂਦਾ, ਪੈਪ ਲਾਈ, ਬਾਲਟੀਆਂ ਨਾਲ ਪਾਣੀ ਬੁਝਾਇਆ।
ਹੁਣ ਵੀ ਜਿਹੜੀ ਉਹ ਪਬਲਿਕ ਹੀ ਲੱਗੀ ਹੋਈ ਆ ਜ਼ਿਆਦਾ ਜ਼ਿਆਦਾ, ਜਿਹੜੀ ਉਹ ਪਬਲਿਕ ਹੀ, ਸਾਹਮਣੇ ਕੈਮਰਾ ਮਾਰ ਕੇ ਵੇਖੋ, ਪਬਲਿਕ ਹੀ ਜਿਹੜੀ ਸ਼ਟਰ ਤੋੜਦੀ ਪਈ ਆ, ਸਾਰਾ ਕੰਮ ਕਰਦੀ ਪਈ।
ਕੋਈ ਪ੍ਰਸ਼ਾਸਨ
ਉਹ ਸਾਰੀ 90% ਅਸੀਂ ਤੇ ਇਹ ਕਹਾਂਗੇ ਵੀ ਬਿਜਲੀ ਬੋਰਡ ਦੀ ਨਾਕਾਮੀ ਆ।
ਬਿਜਲੀ ਬੋਰਡ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਭਾਜੀ?
ਪ੍ਰਸ਼ਾਸਨ ਦਾ ਅਧਿਕਾਰੀ ਹਜੇ ਤੱਕ ਤੇ ਕੋਈ ਨਹੀਂ ਪਹੁੰਚਿਆ। ਉਹ ਐਮਐਲਏ ਸਾਹਿਬ ਤੋਂ ਛੋਟੇ ਬ੍ਰਦਰ ਨੇ, ਕਮੇਟੀ ਦੇ ਜਿਹੜੇ ਜਿਹੜੇ ਪ੍ਰਧਾਨ ਨੇ, ਉਹ ਪਹੁੰਚੇ ਹੋਏ ਨੇ। ਉਹ ਤੇ ਆਪਣੇ ਗੱਡੀ ਦੇ ਉੱਤੇ ਚੜ੍ਹ ਕੇ ਵੀ ਅੱਗ ਜਿਹੜੀ ਆ ਬੁਝਾ ਰਹੇ, ਜਿੰਨੀ ਕੁ ਕੋਸ਼ਿਸ਼ ਉਹਨਾਂ ਕੋਲ ਹੋ ਰਹੀ ਆ ਉਹ ਕਰ ਰਹੇ ਨੇ। ਬਾਕੀ ਜਿਹੜਾ ਅਸੀਂ ਕਹੀਏ ਕਿ ਉਹ ਪ੍ਰਸ਼ਾਸਨ, ਉਹ ਹਜੇ ਤੱਕ ਕੁਛ ਨਹੀਂ ਜੀ ਪਹੁੰਚਿਆ।
ਨਹੀਂ ਆਈ ਹਜੇ ਤੱਕ।